ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, ਦੋ ਦਸੰਬਰ ਤੋਂ ਚੱਲ ਕੇ ਅਸੀਂ ਅੱਜ ਦੋ ਜਨਵਰੀ ਦੇ ਵਿੱਚ ਪਹੁੰਚ ਗਏ ਹਾਂ। ਅਕਾਲ ਤਖਤ ਸਾਹਿਬ ਦੇ jathedar ਗਿਆਨੀ ਰਘਬੀਰ ਸਿੰਘ ਜੀ ਦੇ ਵੱਲੋਂ ਸੁਣਾਏ ਗਏ ਫੈਸਲੇ ਦੀ ਇਨ ਬਿਨ ਪਾਲਣਾ ਹਜੇ ਤੱਕ ਨਹੀਂ ਹੋਈ ਹੈ। ਇਸ ਸਭ ਦੇ ਵਿਚਕਾਰ jathedar ਸਾਹਿਬਾਨ ਦੀ ਚੁੱਪੀ ਵੀ ਬਹੁਤ ਕੁਝ ਕਹਿ ਰਹੀ ਹੈ। jathedar ਸਾਹਿਬਾਨ ਚੁੱਪ ਹਨ, ਪਰ ਬਾਕੀ ਧਿਰਾਂ ਪੁਰਜੋਰ ਕੋਸ਼ਿਸ਼ਾਂ ਕਰ ਰਹੀਆਂ ਹਨ ਕਿ ਫੈਸਲੇ ਦੇ ਸਭ ਤੋਂ ਅਹਿਮ ਪਹਿਲੂ, ਜੋ ਕਿ ਅਕਾਲੀ ਦਲ ਦਾ ਪੁਨਰਗਠਨ ਹੈ, ਉਹ ਕਿਵੇਂ ਲਾਗੂ ਹੋਵੇ ਜਾਂ ਨਾ ਹੋਵੇ, ਕਿਹੜੀ ਧਿਰ ਉੱਪਰ ਆ ਸਕੇ, ਜ਼ੋਰ ਅਜਮਾਇਸ਼ ਜਾਰੀ ਹੈ। ਅਕਸਰ ਮੀਰੀ ਪੀਰੀ ਦੇ ਸਿਧਾਂਤ ਦਾ ਹਵਾਲਾ ਦੇਣ ਵਾਲੇ ਸੁਖਬੀਰ ਦੇ ਸਲਾਹਕਾਰ ਧਾਰਮਿਕ ਪੱਖੋਂ ਕਮਜ਼ੋਰ ਜਾਪ ਰਹੇ ਹਨ। ਜਿੰਨੇ ਵੀ ਅਕਾਲ ਤਖਤ ਦੇ ਸਾਬਕਾ jathedar ਹਨ, ਉਹਨਾਂ ਵਿੱਚੋਂ ਕਿਸੇ ਨੇ ਵੀ ਸੁਖਬੀਰ ਦੇ ਹੱਕ ਵਿੱਚ ਇੱਕ ਵੀ ਬਿਆਨ ਨਹੀਂ ਦਿੱਤਾ, ਸਗੋਂ ਉਸ ਦੀ ਨਿਖੇਧੀ ਹੀ ਕਰਦੇ ਦਿਖਾਈ ਦਿੰਦੇ ਹਨ। ਇਸ ਪਹਿਲੂ ਨੂੰ ਮਜ਼ਬੂਤ ਕਰਨ ਦੇ ਲਈ ਬਾਦਲ ਦਲ ਵੱਲੋਂ ਤਖਤ ਪਟਨਾ ਸਾਹਿਬ ਦੇ ਸਾਬਕਾ jathedar Ranjit Singh ਗੌਹਰੇ ਮਸਕੀਨ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ। ਪੀਟੀਸੀ, ਜੋ ਕਿ ਸੁਖਬੀਰ ਦਾ ਆਪਣਾ ਚੈਨਲ ਹੈ, ਉਸ ਦੇ ਉੱਪਰ ਪਹਿਲਾਂ ਇੱਕ ਇੰਟਰਵਿਊ ਕਰਵਾਈ ਗਈ ਤੇ ਫਿਰ ਵੱਖ-ਵੱਖ ਚੈਨਲਾਂ ਤੇ gianiharpreetsingh ਦੀ ਨਿਖੇਧੀ ਕਰਨ ਦੇ ਲਈ ਜਾਂ ਸੁਖਬੀਰ ਧੜੇ ਦੇ ਪੱਖ ਨੂੰ ਸਹੀ ਠਹਿਰਾਉਣ ਦੇ ਲਈ ਵਰਤਿਆ ਗਿਆ। ਜੋ ਸਿੱਖ ਸਿਆਸਤ ਜਾਂ ਸਿੱਖ ਗਤੀਵਿਧੀਆਂ ਵਿੱਚ ਪੈਣੀ ਨਜ਼ਰ ਰੱਖਦੇ ਨੇ, ਉਹ ਤਾਂ ਰਣਜੀਤ ਸਿੰਘ ਬਾਰੇ ਜਾਣਕਾਰੀ ਰੱਖਦੇ ਹੀ ਹੋਣਗੇ, ਪਰ ਆਮ ਜਨਤਾ ਸ਼ਾਇਦ ਬਹੁਤ ਜ਼ਿਆਦਾ ਚੰਗੀ ਤਰ੍ਹਾਂ ਨਾਲ ਉਹਨਾਂ ਦੇ ਪਿਛੋਕੜ ਬਾਰੇ ਜਾਂ ਉਹਨਾਂ ਦੇ ਉੱਪਰ ਖੁਦ ਕੀ ਕੀ ਦੋਸ਼ ਲੱਗੇ ਹੋਏ ਨੇ, ਉਹਨਾਂ ਬਾਰੇ ਨਹੀਂ ਜਾਣਦੇ ਹੋਣਗੇ। ਸੋ ਅੱਜ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੀ ਸਾਂਝ ਇਸ ਸਾਰੀ ਜਾਣਕਾਰੀ ਨਾਲ ਪਵਾਈਏ ਕਿ ਕੌਣ ਹਨ jathedar ਰਣਜੀਤ ਸਿੰਘ ਗੌਹਰੇ ਮਸਕੀਨ, ਦੋਸ਼ ਕੀ ਲੱਗੇ ਨੇ ਉਹਨਾਂ ਦੇ ਉੱਪਰ, ਤੱਥ ਕੀ ਕਹਿੰਦੇ ਨੇ ਤੇ ਉਹ ਕਿਉਂ ਸੁਖਬੀਰ ਦੀ ਜਿਹੜੀ ਵਕਾਲਤ ਹੈ ਉਹ ਕਰਨ ਦੇ ਲਈ ਮਜਬੂਰ ਦਿਖਾਈ ਦੇ ਰਹੇ ਨੇ, ਉਹਦੇ ਪਿੱਛੇ ਕਾਰਨ ਕੀ ਨੇ, ਕਿਉਂ ਇਹ ਸਭ ਕੁਝ ਹੋ ਰਿਹਾ ਹੈ, ਉਹਦੇ ਨਾਲ ਤੁਹਾਡੀ ਸਾਰਿਆਂ ਦੀ ਸਾਂਝ ਪਾਉਣ ਦੀ ਕੋਸ਼ਿਸ਼ ਕਰਦੇ ਹਾਂ। ਜੇ ਪਿਛੋਕੜ ਦੀ ਗੱਲ ਕਰੀਏ ਤਾਂ ਗਿਆਨੀ ਰਣਜੀਤ ਸਿੰਘ ਦਾ ਜਨਮ ਜਵੰਦ ਸਿੰਘ ਬਾਜਵਾ ਤੇ ਮਾਤਾ ਸਵਰਨ ਕੌਰ ਦੇ ਘਰ ਪਿੰਡ ਦੌਲਤਪੁਰ, ਜ਼ਿਲ੍ਹਾ ਗੁਰਦਾਸਪੁਰ ਵਿਖੇ ਹੋਇਆ। ਉਹਨਾਂ ਦੇ ਪਿਤਾ ਜੋ ਨੇ ਉਹ ਬ੍ਰਿਟਿਸ਼ ਫੌਜ ਦੇ ਵਿੱਚ ਨੌਕਰੀ ਕਰਦੇ ਸੀ ਤੇ ਦੂਜੀ ਵੱਡੀ ਜੰਗ, ਜਿਹਨੂੰ ਵਰਲਡ ਵਾਰ ਟੂ ਕਿਹਾ ਜਾਂਦਾ ਹੈ, ਉਸ ਦੇ ਵਿੱਚ ਮਲੇਸ਼ੀਆ, ਜਾਪਾਨ ਆਦਿ ਦੇਸ਼ਾਂ ਵਿੱਚ ਉਹਨਾਂ ਨੇ ਯੁੱਧ ਦੇ ਵਿੱਚ ਹਿੱਸਾ ਲਿਆ। ਉੱਥੇ ਉਹਨਾਂ ਨੇ ਆਪਣੀ ਸਰਵਿਸ ਦਿੱਤੀ। ਮਾਤਾ ਪਿਤਾ ਅੰਮ੍ਰਿਤਧਾਰੀ ਸਨ ਤੇ ਰਣਜੀਤ ਸਿੰਘ ਨੇ ਵੀ ਪੰਜ ਸਾਲ ਦੀ ਉਮਰ ਦੇ ਵਿੱਚ ਹੀ ਅੰਮ੍ਰਿਤਪਾਨ ਕਰ ਲਿਆ ਸੀ।
ਪਿਤਾ ਦੀ ਫੌਜ ਵਿੱਚ ਨੌਕਰੀ ਹੋਣ ਕਰਕੇ ਪੜ੍ਹਾਈ ਉਹਨਾਂ ਦੀ ਵੱਖ-ਵੱਖ ਥਾਵਾਂ ਤੇ ਹੋਈ ਤੇ ਬੀਏ ਉਹਨਾਂ ਨੇ ਆਰਐਸਪੀ ਕਾਲਜ ਝਰੀਆ ਧੰਨਬਾਦ, ਜੋ ਕਿ ਰਾਂਚੀ ਯੂਨੀਵਰਸਿਟੀ ਦੇ ਪ੍ਰਬੰਧ ਦੇ ਹੇਠ ਆਉਂਦਾ ਹੈ, ਉੱਥੋਂ ਉਹਨਾਂ ਨੇ ਆਪਣੀ ਪੜ੍ਹਾਈ ਮੁਕੰਮਲ ਕੀਤੀ। ਉੱਨੀ ਸੌ ਚੁਰਾਸੀ ਵਿੱਚ ਰਣਜੀਤ ਕੌਰ ਨਾਲ ਆਨੰਦ ਕਾਰਜ ਹੋਏ ਤੇ ਪੰਜ ਬੇਟੀਆਂ ਇੱਕ ਬੇਟਾ ਉਹਨਾਂ ਦਾ ਹੈ। ਇਹ ਸਾਰਾ ਉਹਨਾਂ ਦਾ ਪਰਿਵਾਰਿਕ ਬੈਕਗ੍ਰਾਉਂਡ ਹੈ, ਪਰਿਵਾਰਿਕ ਪਿਛੋਕੜ ਹੈ ਕਿ ਕਿੱਥੋਂ ਉਹ ਆਉਂਦੇ ਨੇ, ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚੋਂ, ਕਿਹੜੇ ਪਰਿਵਾਰ ਦੇ ਨਾਲ ਉਹ ਸੰਬੰਧ ਰੱਖਦੇ ਨੇ। ਉੱਨੀ ਸੌ ਛਿਆਸੀ ਵਿੱਚ ਉਹਨਾਂ ਦਾ ਮੇਲ ਜਿਹੜਾ ਹੈ ਪ੍ਰਸਿੱਧ ਕਥਾਵਾਚਕ ਗਿਆਨੀ ਸੰਤ ਸਿੰਘ ਮਸਕੀਨ ਨਾਲ ਹੁੰਦਾ ਹੈ, ਪੱਛਮੀ ਬੰਗਾਲ ਦੇ ਦੁਰਗਾਪੁਰ ਦੇ ਆਸਨਸੋਲ ਵਿੱਚ। ਉੱਨੀ ਸੌ ਸਤਾਸੀ ਤੋਂ ਮਸਕੀਨ ਜੀ ਲਗਾਤਾਰ ਰਣਜੀਤ ਸਿੰਘ ਨੂੰ ਆਪਣੇ ਨਾਲ ਰੱਖ ਕੇ ਗੁਰਬਾਣੀ ਕਥਾ ਦੀ ਸੰਥਿਆ ਉਹਨਾਂ ਨੂੰ ਦਿੱਤੀ। ਉਹਨਾਂ ਨੇ ਲਗਾਤਾਰ ਉਹ ਸਿੱਖਿਆ ਦਿੱਤੀ, ਉਹਨਾਂ ਨੂੰ ਆਪਣੇ ਨਾਲ ਰੱਖਿਆ। ਅਠਾਰਾਂ ਸਾਲ ਦੇ ਲੰਬੇ ਅਰਸੇ ਤੱਕ ਮਸਕੀਨ ਜੀ ਦੀ ਸੇਵਾ ਵਿੱਚ ਰਹੇ ਤੇ ਬਾਅਦ ਵਿੱਚ ਉਹਨਾਂ ਨੇ ਗੌਹਰੇ ਮਸਕੀਨ ਦੀ ਉਪਾਧੀ ਲੈ ਕੇ ਉਹਨਾਂ ਨੂੰ ਆਪਣਾ ਉਹਨਾਂ ਨੇ ਆਪਣੇ ਆਪ ਨੂੰ ਸੰਤ ਮਸਕੀਨ ਸਿੰਘ ਦਾ ਸੰਤ ਸਿੰਘ ਮਸਕੀਨ ਦਾ ਉੱਤਰ ਅਧਿਕਾਰੀ ਜਿਹੜਾ ਹੈ ਉਹ ਬਣ ਗਏ ਤੇ ਆਪਣੇ ਨਾਮ ਦੇ ਪਿੱਛੇ ਉਹਨਾਂ ਨੇ ਗੌਹਰੇ ਮਸਕੀਨ ਲਗਾ ਲਿਆ। ਹੁਣ ਜਿਨ੍ਹਾਂ ਨੂੰ ਇਸ ਮਸਕੀਨ ਸ਼ਬਦ ਦਾ ਨਹੀਂ ਪਤਾ ਹੈ, ਮਸਕੀਨ ਸ਼ਬਦ ਇੱਕ ਫਾਰਸੀ ਦਾ ਸ਼ਬਦ ਹੈ। ਇਸ ਦਾ ਮਤਲਬ ਇਹ ਹੁੰਦਾ ਕਿ ਜੇ ਉਹ ਵਿਅਕਤੀ ਜਿਹਦੇ ਕੋਲ ਕੁਝ ਵੀ ਨਾ ਹੋਵੇ, ਬਹੁਤ ਹੀ ਗਰੀਬ ਇਨਸਾਨ ਜਿਹੜਾ ਹੈ ਉਸ ਨੂੰ ਇਸ ਸ਼ਬਦ ਨਾਲ ਪੁਕਾਰਿਆ ਜਾਂਦਾ ਹੈ, ਜਿਹਦੇ ਪੱਲੇ ਕੁਝ ਵੀ ਨਹੀਂ ਹੁੰਦਾ। ਸੋ ਇਸ ਮਸਕੀਨ ਸ਼ਬਦ ਦੇ ਨਾਲ, ਜੋ ਕਿ ਸੰਤ ਸਿੰਘ ਮਸਕੀਨ ਹੁੰਦੇ ਸੀ, ਉਸ ਤੋਂ ਬਾਅਦ ਉਹਨਾਂ ਨੇ ਆਪਣੇ ਨਾਮ ਦੇ ਵਿੱਚ ਗੌਹਰੇ ਮਸਕੀਨ ਲਗਾ ਕੇ ਇਸ ਟਾਈਟਲ ਨੂੰ ਆਪਾਂ ਕਹਿ ਲਈਏ ਆਪਣੇ ਨਾਮ ਕੀਤਾ। ਦੋ ਹਜ਼ਾਰ ਇੱਕ ਤੋਂ ਦੋ ਹਜ਼ਾਰ ਸੋਲਾਂ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਦੀ ਵਿਸ਼ਵ ਸਿੱਖ ਪ੍ਰਚਾਰ ਸੰਸਥਾ ਦੇ ਜਨਰਲ ਸਕੱਤਰ ਦੀ ਵੀ ਸੇਵਾ ਇਹਨਾਂ ਨੇ ਨਿਭਾਈ। ਅਨੇਕਾਂ ਮਾਨ ਸਨਮਾਨ, ਦਰਬਾਰ ਸਾਹਿਬ ਹਾਲ ਮੰਜੀ ਸਾਹਿਬ ਵਿਖੇ ਲਗਾਤਾਰ ਕਥਾ ਦੀ ਸੇਵਾ ਵੀ ਇਹਨਾਂ ਵੱਲੋਂ ਨਿਭਾਈ ਜਾ ਰਹੀ ਨਿਭਾਈ ਗਈ। ਮਤਲਬ ਨੌਂ ਸਤੰਬਰ ਦੋ ਹਜ਼ਾਰ ਉੱਨੀ ਨੂੰ ਪਟਨਾ ਸਾਹਿਬ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਵਤਾਰ ਸਿੰਘ ਹਿੱਤ, ਐਸਜੀਪੀਸੀ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਦੀ ਮੌਜੂਦਗੀ ਵਿੱਚ ਇਹਨਾਂ ਨੂੰ ਤਖਤ ਸ੍ਰੀ ਪਟਨਾ ਸਾਹਿਬ ਦਾ jathedar ਨਿਯੁਕਤ ਕਰ ਦਿੰਦੇ ਨੇ। ਉੱਥੇ ਇਹਨਾਂ ਦੀ ਨਿਯੁਕਤੀ ਹੁੰਦੀ ਹੈ। ਹੋਰ ਵੀ ਬਹੁਤ ਸਿੱਖ ਜਗਤ ਦੇ, ਧਰਮ ਜਗਤ ਦੇ ਜਿਹੜੇ ਲੋਕ ਸੀ, ਸਿਆਸਤਦਾਨ ਸੀ, ਪੋਲੀਟੀਸ਼ੀਅਨ ਸੀ, ਉਹ ਵੀ ਉਸ ਟਾਈਮ ਮੌਜੂਦ ਰਹਿੰਦੇ ਨੇ। ਇਹ ਨਿਯੁਕਤੀ ਉਹਨਾਂ ਦੀ ਗਿਆਨੀ ਇਕਬਾਲ ਸਿੰਘ ਨੂੰ ਹਟਾ ਕੇ ਕੀਤੀ ਜਾਂਦੀ। ਹੁਣ ਇਕਬਾਲ ਸਿੰਘ ਕੌਣ ਸਨ, ਉਹਨਾਂ ਦੇ ਉੱਪਰ ਕੀ ਦੋਸ਼ ਲੱਗੇ, ਕਿਉਂ ਉਹਨਾਂ ਨੂੰ ਹਟਾਇਆ ਗਿਆ, ਇਹ ਇੱਕ ਲੰਬੀ ਤੇ ਵੱਖਰੀ ਚਰਚਾ ਦਾ ਵਿਸ਼ਾ ਹੈ। ਬਹੁਤ ਕੁਝ ਉਹਦੇ ਬਾਰੇ ਵੀ ਕਿਹਾ ਜਾ ਸਕਦਾ ਹੈ, ਲੇਕਿਨ ਉਹ ਆਪਾਂ ਮੁੱਦੇ ਤੋਂ ਭਟਕ ਜਾਵਾਂਗੇ ਜੇ ਆਪਾਂ ਗਿਆਨੀ ਇਕਬਾਲ ਸਿੰਘ ਦੀ ਗੱਲ ਇੱਥੇ ਕਰਨ ਲੱਗ ਜਾਈਏ। ਲੇਕਿਨ ਗਿਆਨੀ ਇਕਬਾਲ ਸਿੰਘ ਨੂੰ ਹਟਾ ਕੇ ਇਹਨਾਂ ਨੂੰ ਉੱਥੇ ਤਖਤ ਸ੍ਰੀ ਪਟਨਾ ਸਾਹਿਬ ਦਾ jathedar ਲਗਾਇਆ ਗਿਆ ਸੀ। ਲੇਕਿਨ ਜਦੋਂ ਇਹਨਾਂ ਨੂੰ ਥਾਪਿਆ ਗਿਆ, ਇਹਨਾਂ ਦੀ ਨਿਯੁਕਤੀ ਹੋਈ, ਉਦੋਂ ਹੀ ਜਿਹੜੇ ਕਾਨਪੁਰ ਦੇ ਸਿੱਖ ਸਮਾਜ ਹੈ ਜਾਂ ਲੋਕਲ ਉੱਥੇ ਦਾ ਯੂਪੀ ਬਿਹਾਰ ਦਾ ਸਿੱਖ ਸਮਾਜ ਹੈ, ਉਹਨਾਂ ਵੱਲੋਂ ਇਸ ਚੀਜ਼ ਦੀ ਕਾਫੀ ਨਾਰਾਜ਼ਗੀ ਪ੍ਰਗਟਾਈ ਗਈ, ਬੜਾ ਤਿੱਖਾ ਪ੍ਰਤੀਕਰਮ ਉਹਨਾਂ ਵੱਲੋਂ ਆਇਆ। ਇੱਥੋਂ ਤੱਕ ਕਿਹਾ ਗਿਆ ਕਿ ਇੱਕ ਨਾਗਪੁਰੀਏ ਨੂੰ ਲਾਹ ਕੇ ਦੂਜੇ ਨਾਗਪੁਰੀਏ ਨੂੰ ਬਿਠਾ ਦਿੱਤਾ ਗਿਆ ਹੈ। ਇਸ ਦਾ ਰੈਫਰੈਂਸ ਤੁਸੀਂ ਖੁਦ ਸਮਝ ਸਕਦੇ ਹੋ ਕਿ ਨਾਗਪੁਰੀਏ ਦਾ ਮਤਲਬ ਹੈ ਕਿ ਆਰਐਸਐਸ ਦਾ ਬੰਦਾ ਇਹਨਾਂ ਨੂੰ ਕਿਹਾ ਗਿਆ ਕਿ ਇਹ ਨਿਯੁਕਤੀ ਆਰਐਸਐਸ ਦੇ ਸਮਰਥਕ ਹੋਣ ਦੇ ਤੌਰ ਤੇ ਉਹਨਾਂ ਦੀ ਕੀਤੀ ਗਈ ਹੈ। ਇਹ ਸਿੱਖ ਵੱਖ-ਵੱਖ ਜਥੇਬੰਦੀਆਂ ਜਾਂ ਲੋਕਾਂ ਵੱਲੋਂ ਲਗਾਏ ਗਏ ਇਹਨਾਂ ਦੇ ਉੱਪਰ। ਇੱਥੋਂ ਤੱਕ ਇਹ ਵੀ ਕਿਹਾ ਜਾਂਦਾ ਹੈ ਜਾਂ ਇਹ ਵੀ ਬਾਰ-ਬਾਰ ਦੇਖਿਆ ਗਿਆ ਕਿ ਅੱਜ ਜੋ ਦੋਸ਼ ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਵਿਰਸਾ ਸਿੰਘ ਵਲਟੋਹਾ ਵੱਲੋਂ ਲਗਾਏ ਜਾ ਰਹੇ ਨੇ ਕਿ ਅਮਿਤ ਸ਼ਾਹ ਦੇ ਨਾਲ ਉਹ ਮੀਟਿੰਗ ਕਰਦੇ ਨੇ ਜਾਂ ਉਹਨਾਂ ਦੀ ਨੇੜਤਾ ਹੈ, ਉਸੇ ਅਮਿਤ ਸ਼ਾਹ ਨੂੰ, ਉਸੇ ਯੋਗੀ ਆਦਿੱਤਿਆਨਾਥ ਨੂੰ ਜਾਂ ਹੋਰ ਬੀਜੇਪੀ ਦੇ ਵੱਡੇ ਨੇਤਾਵਾਂ ਨੂੰ ਇਹੀ jathedar ਜਿਹੜੇ ਰਣਜੀਤ ਸਿੰਘ ਗੌਰੇ ਮਸਕੀਨ ਨੇ, ਉਹ ਤੇ ਕਮੇਟੀ ਦੇ ਬਾਕੀ ਮੈਂਬਰ ਬਾਰ-ਬਾਰ ਸਰੋਪਾ ਭੇਂਟ ਕਰਨ ਦੇ ਵਿੱਚ ਇਸ ਤਰ੍ਹਾਂ ਲੱਗਦਾ ਸੀ ਕਿ ਇਹਨਾਂ ਦੀ ਦੌੜ ਲੱਗੀ ਹੋਈ ਹੈ ਕਿ ਕੌਣ ਅੱਗੇ ਹੁੰਦਾ, ਕੌਣ ਪਹਿਲਾਂ ਇਹਨਾਂ ਨੂੰ ਸਰੋਪਾ ਭੇਂਟ ਕਰਦਾ ਹੈ। ਉਹੀ ਲੋਕ ਅੱਜ ਉਹੀ ਅਮਿਤ ਸ਼ਾਹ ਜਾਂ ਬੀਜੇਪੀ ਦੇ ਨਾਲ gianiharpreetsingh ਦੀ ਮੀਟਿੰਗ ਕਰਨ ਦੇ ਉੱਪਰ ਇਹਨਾਂ ਦੇ ਉੱਪਰ ਇਲਜ਼ਾਮ ਲਗਾ ਰਹੇ ਨੇ। ਚਲੋ ਇਹ ਸਾਰਾ ਕੁਝ ਤਾਂ ਹੁੰਦਾ ਰਿਹਾ, ਲੇਕਿਨ ਉੱਨੀ ਅਗਸਤ ਦੋ ਹਜ਼ਾਰ ਬਾਈ ਨੂੰ ਚੜਾਵੇ ਭੇਟਾ ਦੇ ਵਿੱਚ ਹੇਰਾਫੇਰੀ ਦੇ ਦੋਸ਼, ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਤਹਿਤ jathedar ਤੋਂ ਇਹਨਾਂ ਨੂੰ ਲਾਂਭੇ ਕਰ ਦਿੱਤਾ ਗਿਆ। ਉਦੋਂ ਵੀ ਜਦੋਂ ਇਹਨਾਂ ਨੂੰ ਲਾਂਭੇ ਕੀਤਾ ਗਿਆ ਤਾਂ ਪ੍ਰਬੰਧਕੀ ਕਮੇਟੀ ਦੇ ਪ੍ਰਧਾਨ ਅਵਤਾਰ ਸਿੰਘ ਹਿੱਤ ਹੀ ਸਨ। ਇਹ ਨਹੀਂ ਦੋਸ਼ ਲਾਇਆ ਜਾ ਸਕਦਾ ਕਿ ਪ੍ਰਧਾਨ ਬਦਲ ਗਿਆ ਜੀ, ਦੂਜੇ ਕਿਸੇ ਧਿਰ ਦੇ ਹੱਥ ਸੱਤਾ ਆ ਗਈ ਤਾਂ ਇਹਨਾਂ ਨੂੰ ਲਾਂਭੇ ਕਰ ਦਿੱਤਾ ਗਿਆ। ਜਦੋਂ ਇਹਨਾਂ ਨੂੰ ਅਪੁਆਇੰਟ ਕੀਤਾ ਗਿਆ, ਨਿਯੁਕਤ ਕੀਤਾ ਗਿਆ, ਉਦੋਂ ਵੀ ਪ੍ਰਧਾਨਗੀ ਅਵਤਾਰ ਸਿੰਘ ਹਿੱਤ ਦੇ ਕੋਲ ਸੀ। ਜਦੋਂ ਇਹਨਾਂ ਨੂੰ ਲਾਂਭੇ ਕੀਤਾ ਗਿਆ ਉਦੋਂ ਵੀ ਪ੍ਰਧਾਨਗੀ ਅਵਤਾਰ ਸਿੰਘ ਹਿੱਤ ਦੇ ਕੋਲ ਸੀ। ਹੁਣ ਅਵਤਾਰ ਸਿੰਘ ਹਿੱਤ ਕੌਣ ਨੇ, ਸੁਖਬੀਰ ਬਾਦਲ ਨਾਲ ਉਹਨਾਂ ਦੇ ਕਿਹੋ ਜਿਹੇ ਸੰਬੰਧ ਨੇ, ਕਿੰਨੇ ਨੇੜੇ ਨੇ, ਕਿੰਨੇ ਨਹੀਂ, ਇਹ ਸਾਰੇ ਸਿੱਖ ਜਗਤ ਨੂੰ ਪਤਾ ਹੈ। ਪੰਥ ਦੇ ਵਿੱਚ ਸਾਰਾ ਕੁਝ ਇਸ ਬਾਰੇ ਜਾਣਕਾਰੀ ਹੈ, ਇਸ ਦੇ ਉੱਪਰ ਮੈਨੂੰ ਵਿਸਥਾਰ ਕਰਨ ਦੀ ਲੋੜ ਨਹੀਂ। ਲੇਕਿਨ ਜੋ ਬਹਾਨਾ ਬਣਾਇਆ ਜਾਂਦਾ ਕਿ ਸੱਤਾ ਪਰਿਵਰਤਨ ਨਾਲ jathedar ਨੂੰ ਲਾਇਆ ਗਿਆ ਸੀ, ਅਜਿਹਾ ਕੁਝ ਨਹੀਂ ਹੋਇਆ। ਉਹੀ ਸੱਤਾ ਦਾ ਕੇਂਦਰ ਸੀ ਜਦੋਂ ਲਾਇਆ ਗਿਆ ਸੀ ਤੇ ਜਦੋਂ ਇਹਨਾਂ ਨੂੰ ਉਤਾਰਿਆ ਗਿਆ ਸੀ। ਹੁਣ ਦੋਸ਼ ਕੀ ਸਨ? ਪੰਜਾਬ ਦੇ ਕਰਤਾਰਪੁਰ ਦੇ ਨਿਵਾਸੀ ਡਾਕਟਰ ਗੁਰਵਿੰਦਰ ਸਿੰਘ ਸਮਰਾ, ਉਹਨਾਂ ਵੱਲੋਂ ਤਖਤ ਸ੍ਰੀ ਪਟਨਾ ਸਾਹਿਬ ਵਿਖੇ ਦਾਨ ਭੇਟਾ ਜਿਹੜੀ ਆ ਉਹ ਦਿੱਤੀ ਗਈ ਸੀ, ਜਿਸ ਦੀ ਕੀਮਤ ਪੰਜ ਕਰੋੜ ਰੁਪਏ ਦੱਸੀ ਜਾਂਦੀ ਸੀ। ਇਸ ਦਾਨ ਭੇਟਾ ਦੇ ਵਿੱਚ ਸੋਨੇ ਦੀ ਕਿਰਪਾਨ ਸੀ, ਕਲਗੀ ਸੀ, ਪੰਘੂੜਾ ਸਾਹਿਬ ਸੀ, ਜਿਹਦੇ ਵਿੱਚ ਬਹੁਤ ਹੀ ਹੀਰੇ ਜਵਾਹਰਾਤ ਲੱਗੇ ਹੋਏ ਸੀ।
ਜਿਸ ਦੀ ਕੁੱਲ ਕੀਮਤ ਜਿਹੜੀ ਹੈ ਉਹ ਪੰਜ ਕਰੋੜ ਰੁਪਏ ਆਂਕੀ ਗਈ ਸੀ। ਜਦੋਂ ਇਹ ਤਖਤ ਸਾਹਿਬ ਦੇ ਉੱਪਰ ਦਾਨ ਕਰ ਦਿੱਤੇ ਗਏ, ਭੇਂਟਾ ਸਵੀਕਾਰ ਹੋ ਗਈ, ਉਸ ਤੋਂ ਬਾਅਦ ਜਦੋਂ ਜਾਂਚ ਕੀਤੀ ਗਈ ਤਾਂ ਪਤਾ ਲੱਗਿਆ ਕਿ ਜਿਹੜੀ ਕਿਰਪਾਨ ਹੈ ਉਸ ਦੇ ਉੱਪਰ ਸਿਰਫ ਸੋਨੇ ਦਾ ਪਾਣੀ ਚੜਾਇਆ ਹੋਇਆ ਹੈ, ਬਾਕੀ ਗਹਿਣਿਆਂ ਦੇ ਵਿੱਚ ਵੀ ਬਹੁਤ ਘੱਟ ਸੋਨੇ ਦੀ ਮਾਤਰਾ ਹੈ। ਜੋ ਦੱਸਿਆ ਗਿਆ ਸੀ ਉਹਦੇ ਮੁੱਲ ਦੇ ਕਿਤੇ ਵੀ ਨੇੜੇ ਤੇੜੇ ਨਹੀਂ ਹੈ। ਦੋਸ਼ ਇਹ ਲੱਗੇ ਸੀ ਕਿ ਜਿਹੜੇ ਰਣਜੀਤ ਸਿੰਘ ਗੌਹਰੇ ਮਸਕੀਨ ਨੇ, ਜੋ ਉਸ ਟਾਈਮ jathedar ਸੀ ਤਖਤ ਸਾਹਿਬਾਨ ਦੇ, ਜਿਨ੍ਹਾਂ ਨੂੰ ਇਹ ਸਾਰਾ ਕੁਝ ਭੇਂਟ ਕੀਤਾ ਗਿਆ ਸੀ, ਉਹਨਾਂ ਨੇ ਬਦਲ ਕੇ ਅਸਲੀ ਚੀਜ਼ਾਂ ਆਪ ਹੜੱਪ ਲਈਆਂ ਨੇ ਤੇ ਪਾਣੀ ਚੜਾ ਕੇ ਉਹ ਬਾਕੀ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਤਖਤ ਸਾਹਿਬ ਦੇ ਉੱਤੇ ਜਮ੍ਹਾਂ ਕਰਾ ਦਿੱਤਾ ਗਿਆ ਹੈ। ਇਸ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਸੀ। ਦਾਨ ਕੀਤੀਆਂ ਹੋਈਆਂ ਵਸਤਾਂ ਨੂੰ, ਕਰੋੜਾਂ ਰੁਪਏ ਦੀ ਜੋ ਦਾਨ ਕੀਤੀਆਂ ਹੋਈਆਂ ਵਸਤਾਂ ਸੀ, ਉਹਨਾਂ ਨੂੰ ਖੁਦ ਖੁਰਦ-ਬੁਰਦ ਕਰਕੇ ਹੜੱਪ ਲਿਆ ਹੈ, ਉਹਦੀ ਜਗ੍ਹਾ ਉਹਨਾਂ ਨੂੰ ਬਦਲ ਕੇ ਰੱਖ ਦਿੱਤਾ ਗਿਆ ਹੈ। ਇਹ ਦੋਸ਼ ਇਹਨਾਂ ਦੇ ਉੱਪਰ ਲੱਗੇ ਸੀਗੇ। ਛੇ ਦਸੰਬਰ ਦੋ ਹਜ਼ਾਰ ਬਾਈ ਨੂੰ ਪੰਜ ਸਿੰਘ ਸਾਹਿਬਾਨਾਂ ਨੇ ਗਿਆਨੀ ਰਣਜੀਤ ਸਿੰਘ ਦੀਆਂ ਸੇਵਾਵਾਂ ਸਮਾਪਤ ਕਰ ਦਿੱਤੀਆਂ ਸੀ। ਪਟਨਾ ਸਾਹਿਬ ਦੇ ਇਸ ਤੋਂ ਪਹਿਲਾਂ ਇਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ ਪੰਜ ਸਿੰਘ ਸਾਹਿਬਾਨ ਵੱਲੋਂ, ਫਿਰ ਇਹਨਾਂ ਦੀਆਂ ਅਕਾਲ ਤਖਤ ਸਾਹਿਬਾਨ ਤੋਂ ਵੀ ਸੇਵਾਵਾਂ ਸਮਾਪਤ ਕਰ ਦਿੱਤੀਆਂ ਗਈਆਂ ਸੀਗੀਆਂ ਜੀ। ਜਦੋਂ ਅਕਾਲ ਤਖਤ ਸਾਹਿਬ ਤੋਂ ਰਣਜੀਤ ਸਿੰਘ ਦੀਆਂ ਸੇਵਾਵਾਂ ਸਮਾਪਤ ਕਰ ਦਿੱਤੀਆਂ, ਉਦੋਂ ਪਟਨਾ ਸਾਹਿਬ ਦੇ ਬੋਰਡ ਦੀ ਨਵੀਂ ਚੋਣ ਦੀ ਗੱਲ ਵੀ ਸਾਹਮਣੇ ਆਈ। ਇਹ ਵੀ ਕਿਹਾ ਗਿਆ ਕਿ ਪੰਦਰਾਂ ਜਨਵਰੀ ਤੋਂ ਪਹਿਲਾਂ ਪਹਿਲਾਂ, ਪੰਦਰਾਂ ਜਨਵਰੀ ਦੋ ਹਜ਼ਾਰ ਤੇਈ ਤੋਂ ਪਹਿਲਾਂ ਪਹਿਲਾਂ ਨਵੇਂ ਬੋਰਡ ਦਾ ਗਠਨ ਹੋਵੇ, ਉਹਦੀਆਂ ਚੋਣਾਂ ਕਰਾ ਦਿੱਤੀਆਂ ਜਾਣ। ਨਾਲ ਹੀ ਇਹ ਵੀ ਦੋਸ਼ ਲੱਗੇ ਸੀਗੇ ਕਿ ਤੰਬਾਕੂ ਖਾਣ ਦੇ ਆਰੋਪ ਉੱਥੋਂ ਦੇ ਜਿੰਨੇ ਵੀ ਕਮੇਟੀ ਦੇ ਸਮੂਹ ਸਟਾਫ ਸੀ, ਉਸ ਚੋਂ ਕਈ ਬੰਦਿਆਂ ਦੇ ਉੱਪਰ ਇਹ ਦੋਸ਼ ਲੱਗੇ ਸੀ ਕਿ ਉਹ ਤੰਬਾਕੂ ਦਾ ਸੇਵਨ ਕਰਦੇ ਨੇ, ਉਹਨਾਂ ਸਾਰਿਆਂ ਦਾ ਡੋਪ ਟੈਸਟ ਕਰਾਉਣ ਦੀ ਗੱਲ ਵੀ ਕਹੀ ਗਈ ਸੀ। ਇਹ ਸਾਰਾ ਕੁਝ ਅਕਾਲ ਤਖਤ ਸਾਹਿਬ ਤੇ ਹੋਇਆ। ਹੁਣ ਉਹ ਜਾਂਚ ਹੋਈ ਨਹੀਂ ਹੋਈ, ਕਿੰਨਿਆਂ ਦਾ ਡੋਪ ਟੈਸਟ ਹੋਇਆ, ਕੌਣ ਤੰਬਾਕੂ ਖਾਂਦਾ ਸੀ, ਕੌਣ ਨਹੀਂ ਖਾਂਦਾ ਸੀ, ਇਹਦੀ ਕਦੇ ਵੀ ਰਿਪੋਰਟ ਜਨਤਕ ਨਹੀਂ ਹੋਈ, ਕਦੇ ਵੀ ਸਾਹਮਣੇ ਨਹੀਂ ਆਈ। ਇਸ ਤੋਂ ਪਹਿਲਾਂ ਸਤੰਬਰ ਗਿਆਰਾਂ ਸਤੰਬਰ ਦੋ ਹਜ਼ਾਰ ਬਾਈ ਨੂੰ ਤਖਤ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਰਣਜੀਤ ਸਿੰਘ ਨੂੰ ਤਨਖਾਹੀਆ ਜਦੋਂ ਕਰਾਰ ਦਿੱਤਾ ਗਿਆ ਸੀ, ਤਾਂ jathedar ਰਣਜੀਤ ਸਿੰਘ ਨੇ ਹੁਕਮਨਾਮਾ ਨੂੰ ਮੰਨਣ ਤੋਂ ਨਾ ਕਰ ਦਿੱਤੀ ਸੀ ਤੇ ਖੁੱਲ੍ਹੀ ਚੁਣੌਤੀ ਦੇ ਦਿੱਤੀ ਸੀ ਕਿ ਪੰਜ ਪਿਆਰਿਆਂ ਵਿੱਚੋਂ ਇੱਕ ਪਿਆਰੇ ਦੀ ਉਮਰ ਘੱਟ ਹੈ, ਇਸ ਕਰਕੇ ਮੈਂ ਇਸ ਪੰਜ ਪਿਆਰਿਆਂ ਵੱਲੋਂ ਸੁਣਾਇਆ ਗਿਆ ਕੋਈ ਵੀ ਆਦੇਸ਼ ਨਹੀਂ ਮੰਨਦਾ। ਫਿਰ ਉੱਥੋਂ ਦੇ ਕਮੇਟੀ ਦੇ ਪ੍ਰਬੰਧਕੀ ਕਮੇਟੀ ਦੇ ਇੱਕ ਜਨਰਲ ਸਕੱਤਰ ਇੰਦਰਜੀਤ ਸਿੰਘ ਵੱਲੋਂ ਇਹਨਾਂ ਨੂੰ ਮੁੜ jathedar ਐਲਾਨ ਦਿੱਤਾ ਗਿਆ ਔਰ ਅਠਾਰਾਂ ਨਵੰਬਰ ਨੂੰ ਜ਼ਬਰਦਸਤੀ jathedar ਰਣਜੀਤ ਸਿੰਘ ਗੌਰੇ ਮਸਕੀਨ ਪਟਨਾ ਸਾਹਿਬ ਦੇ ਵਿੱਚ, ਤਖਤ ਸਾਹਿਬ ਦੇ ਵਿੱਚ ਜ਼ਬਰਦਸਤੀ ਦਾਖਲ ਹੋ ਜਾਂਦੇ ਨੇ, ਉਹ ਆਪਣਾ ਕਾਰਜਭਾਰ ਸੰਭਾਲ ਲੈਂਦੇ ਨੇ। ਹੁਣ ਇਹ ਕਿੱਥੇ ਮਰਿਆਦਾ ਹੈ, ਕਿੱਥੋਂ ਦੀ ਮਰਿਆਦਾ ਹੈ ਜਿਹੜੀ ਇਹ ਕਹਿੰਦੀ ਹੈ ਕਿ ਕੋਈ jathedar ਜਿਸ ਨੂੰ ਤਨਖਾਹੀਆ ਕਰਾਰ ਦਿੱਤਾ ਹੋਵੇ, ਚਾਹੇ ਉਹ ਕਹਿੰਦਾ ਹੈ ਕਿ ਮੈਂ ਹੁਕਮ ਨੂੰ ਨਹੀਂ ਵੀ ਮੰਨਦਾ, ਲੇਕਿਨ ਧੱਕੇ ਨਾਲ ਕਿਸੇ jathedar, ਕਿਸੇ ਤਖਤ ਸਾਹਿਬਾਨ ਦੇ ਅੰਦਰ ਦਾਖਲ ਹੋ ਕੇ ਕੀ ਉਹ ਗੱਦੀ ਦੇ ਉੱਪਰ ਬੈਠ ਸਕਦਾ ਹੈ, ਉਹ ਤਖਤ ਦੇ ਉੱਪਰ ਸੇਵਾਵਾਂ ਨਿਭਾ ਸਕਦਾ ਹੈ, ਕੀ ਉਹ ਡਿਊਟੀ ਜ਼ਬਰਦਸਤੀ ਤਰੀਕੇ ਨਾਲ ਕਰ ਸਕਦਾ ਹੈ? ਇਸ ਤੇ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ ਕਿ ਇਹ ਕਿਸ ਤਰ੍ਹਾਂ ਦੀ ਮਰਿਆਦਾ ਹੈ। ਲੇਕਿਨ ਇਸ ਵਿਵਾਦ ਦੇ ਚਲਦਿਆਂ ਤਖਤ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ jathedar ਰਣਜੀਤ ਸਿੰਘ ਨੂੰ ਮਰਿਆਦਾ ਭੰਗ ਕਰਨ ਦੇ ਦੋਸ਼ਾਂ ਦੇ ਚਲਦਿਆਂ ਪੰਥ ਵਿੱਚੋਂ ਸਦਾ ਦੇ ਲਈ ਛੇਕ ਦਿੱਤਾ ਗਿਆ ਸੀ। ਪ੍ਰਬੰਧਕੀ ਬੋਰਡ ਦੇ ਜਨਰਲ ਸਕੱਤਰ ਇੰਦਰਜੀਤ ਸਿੰਘ, ਜਿਨ੍ਹਾਂ ਨੇ ਇਹਨਾਂ ਨੂੰ ਲਗਾਇਆ ਸੀ, ਉਹਨਾਂ ਨੂੰ ਵੀ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਸੀ। ਇਸ ਦੇ ਨਾਲ ਨਾਲ ਕਿਸੇ ਕਿਸਮ ਦਾ ਵੀ ਮਿਲਵਰਤਨ, ਸਟੇਜ ਸਾਂਝੀ ਕਰਨਾ ਤੇ ਇੱਥੋਂ ਤੱਕ ਅੱਗੇ ਤੋਂ ਆਪਣੇ ਨਾਮ ਦੇ ਨਾਲ ਮਸਕੀਨ ਸ਼ਬਦ ਲਿਖਣ ਦੀ ਵੀ ਮਨਾਹੀ ਕਰ ਦਿੱਤੀ ਗਈ ਸੀ। ਇਹ ਸਾਰੇ ਫੈਸਲੇ ਤਖਤ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਸੁਣਾਏ ਗਏ ਸੀ। ਹੁਣ ਇਹ ਸਭ ਕੁਝ ਜਾਣਦੇ ਹੋਏ ਵੀ ਕਿ ਇੱਕ ਬੰਦੇ ਨੂੰ ਪੰਥ ਤੋਂ ਛੇਕਿਆ ਗਿਆ ਹੈ, ਉਸ ਨੂੰ ਆਪਣੇ ਚੈਨਲ ਤੇ ਬਿਠਾ ਕੇ ਉਸ ਦੀ ਇੰਟਰਵਿਊ ਕਰਨਾ ਇਹ ਕਿੰਨਾ ਕੁ ਸਹੀ ਸੀ, ਇਸ ਦਾ ਜਵਾਬ ਪੰਥ ਦੇ ਸਕਦਾ ਹੈ। ਹੋਰ ਵੀ ਜਿਹੜੇ ਡਿਬੇਟਾਂ ਦੇ ਵਿੱਚ ਇਹਨਾਂ ਦੇ ਨਾਲ ਸ਼ਾਮਲ ਹੋ ਰਹੇ ਨੇ, ਉਹਨਾਂ ਤੋਂ ਵੀ ਇਹ ਸਵਾਲ ਪੁੱਛਿਆ ਜਾ ਸਕਦਾ ਹੈ। ਹੁਣ ਗਿਆਨੀ ਰਣਜੀਤ ਸਿੰਘ ਜਦੋਂ ਇਹ ਸਾਰਾ ਕੁਝ ਹੋ ਰਿਹਾ ਸੀ, ਆਪਣੀ ਫਰਿਆਦ ਲੈ ਕੇ jathedar ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੁੰਦੇ ਨੇ। ਉਸ ਟਾਈਮ ਜੋ ਅਕਾਲ ਤਖਤ ਦਾ jathedar ਸੀ, ਉਹ ਕਾਰਜਕਾਰੀ jathedar gianiharpreetsingh ਸੀ। ਉਹਨਾਂ ਕੋਲੇ ਪਹੁੰਚ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ gianiharpreetsingh ਇਹਨਾਂ ਨੂੰ ਅਕਾਲ ਤਖਤ ਦੇ ਸਕੱਤਰ ਦੇ ਵਿੱਚ ਅੰਦਰ ਆਉਣ ਤੋਂ ਰੋਕ ਦਿੰਦੇ ਨੇ। ਇਹਨਾਂ ਨੂੰ ਵਰਜਿਤ ਕਰ ਦਿੱਤਾ ਜਾਂਦਾ ਕਿ ਤੁਹਾਨੂੰ ਅੰਦਰ ਨਹੀਂ ਵੜਨ ਦਿੱਤਾ ਜਾਏਗਾ, ਉੱਥੇ ਹੀ ਬਾਹਰ ਹੀ ਰੁਕਣ ਦੇ ਆਦੇਸ਼ ਦੇ ਦਿੱਤੇ ਜਾਂਦੇ ਨੇ। ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਸਹਾਇਕ ਨੇ ਜਸਪਾਲ ਸਿੰਘ ਢੱਡੇ, ਉਹ ਬਾਹਰ ਆ ਕੇ ਇਹਨਾਂ ਤੋਂ ਲਿਖਤੀ ਸ਼ਿਕਾਇਤ ਜੋ ਇਹਨਾਂ ਵੱਲੋਂ ਪੱਤਰ ਸੀ ਉਹ ਦਿੱਤਾ ਜਾਂਦਾ, ਸੌਂਪਿਆ ਜਾਂਦਾ, ਉਸ ਨੂੰ ਲੈਂਦੇ ਨੇ, ਲੇਕਿਨ ਇਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਸਕੱਤਰ ਦੇ ਵਿੱਚ ਵੜਨ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ। ਇਸੇ ਸਾਲ ਚਾਰ ਨਵੰਬਰ ਨੂੰ ਸਾਬਕਾ jathedar ਰਣਜੀਤ ਸਿੰਘ ਜੀ ਅਕਾਲ ਤਖਤ ਦੇ ਜਿਹੜੇ ਹੁਣ ਪ੍ਰੈਜ਼ੈਂਟ jathedar ਨੇ jathedar ਰਘਬੀਰ ਸਿੰਘ, ਉਹਨਾਂ ਨੂੰ ਪੱਤਰ ਦੇ ਕੇ ਆਪਣਾ ਮਾਨ ਸਨਮਾਨ ਬਹਾਲ ਕਰਨ ਦੀ ਮੰਗ ਕਰਦੇ ਨੇ। ਹੁਣ ਉਹਨਾਂ ਨੇ jathedar ਰਘਬੀਰ ਸਿੰਘ ਨੂੰ ਇੱਕ ਪੱਤਰ ਸੌਂਪਿਆ ਹੈ, ਜਿੱਥੇ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਮੇਰਾ ਮਾਨ ਸਨਮਾਨ ਬਹਾਲ ਕਰੋ, ਜਦਕਿ ਉਹਨਾਂ ਨੂੰ ਪੰਥ ਵਿੱਚੋਂ ਛੇਕਿਆ ਜਾ ਚੁੱਕਿਆ ਹੈ। ਉਹ ਇਹ ਨਹੀਂ ਕਹਿ ਰਹੇ ਕਿ ਮੈਨੂੰ ਮਤਲਬ ਕਿ ਜਿਵੇਂ ਆਪਾਂ ਕਹਿੰਦੇ ਹਾਂ ਕਿ ਨਿਮਨ ਸਿੰਘ ਨਿਮਨਤਾ ਦੇ ਨਾਲ ਪੇਸ਼ ਹੋ ਕੇ, ਨਿਮਰਤਾ ਦੇ ਨਾਲ ਪੇਸ਼ ਹੋ ਕੇ ਤੁਸੀਂ ਭੁੱਲ ਬਖਸ਼ਾਉਣ ਦੀ ਗੱਲ ਕਰਦੇ ਹੋ, ਉਹ ਮੰਗ ਕਰ ਰਹੇ ਨੇ ਕਿ ਮੇਰਾ ਮਾਨ ਸਨਮਾਨ ਬਹਾਲ ਕੀਤਾ ਜਾਵੇ।
ਜਦੋਂ ਇਹ ਪੱਤਰ ਸੌਂਪ ਰਹੇ ਸੀ ਤਾਂ ਉਦੋਂ ਉਹਨਾਂ ਨੇ ਬਾਹਰ ਪੱਤਰਕਾਰਾਂ ਨਾਲ ਗੱਲ ਕਰਦੇ ਹੋਏ ਕਿਹਾ ਕਿ ਇੱਕ ਵਿਅਕਤੀ ਵੱਲੋਂ ਮੇਰੇ ਤੇ ਝੂਠੇ ਦੋਸ਼ ਲਾਏ ਗਏ ਹਨ ਤੇ ਸਿੰਘ ਸਾਹਿਬ ਦੇ ਆਦੇਸ਼ ਮੁਤਾਬਕ ਇੱਕ ਪੜਤਾਲੀਆ ਕਮੇਟੀ ਬਣੀ ਸੀ, ਉਹਦੇ ਵਿੱਚ ਉਹਨਾਂ ਨੂੰ ਦੋਸ਼ ਮੁਕਤ ਕਰਾਰ ਦੇ ਦਿੱਤਾ ਗਿਆ ਹੈ, ਪਰ ਉਹਦੀ ਰਿਪੋਰਟ ਪਟਨਾ ਸਾਹਿਬ ਦੀ ਕਮੇਟੀ ਕੋਲ ਹੀ ਹੈ ਤੇ ਕਮੇਟੀ ਉਹ ਰਿਪੋਰਟ ਨੂੰ ਅਕਾਲ ਤਖਤ ਸਾਹਿਬ ਨੂੰ ਹਜੇ ਭੇਜਿਆ ਨਹੀਂ ਗਿਆ, ਹਜੇ ਉੱਥੇ ਹੀ ਰੱਖਿਆ ਹੋਇਆ। ਹੁਣ ਗੱਲ ਇੱਥੇ ਕਰਨ ਵਾਲੀ ਇਹ ਹੈ ਕਿ ਕਨਫਲਿਕਟ ਆਫ ਇੰਟਰਸਟ ਹੈ ਜਾਂ ਨਹੀਂ। ਇੱਕ ਵਿਅਕਤੀ ਜਿਸ ਦੇ ਉੱਪਰ ਖੁਦ ਭ੍ਰਿਸ਼ਟਾਚਾਰ ਦੇ ਗੰਭੀਰ ਦੋਸ਼ ਲੱਗੇ ਨੇ, ਉਹ ਟੀਵੀ ਚੈਨਲਾਂ ਤੇ ਬੈਠ ਕੇ ਇੱਕ ਦੂਸਰੇ jathedar ਦੀ ਕਿਰਦਾਰ ਕੁਸ਼ੀ ਦੇ ਵਿੱਚ ਸ਼ਾਮਿਲ ਹੋ ਰਿਹਾ ਹੈ, ਜਿਸ ਨੇ ਕਦੇ ਉਹਨੂੰ ਅਕਾਲ ਤਖਤ ਸਾਹਿਬ ਦੇ ਅੰਦਰ ਆਉਣ ਤੋਂ ਰੋਕਿਆ ਸੀ, ਕਿਉਂਕਿ ਮਰਿਆਦਾ ਇਹ ਕਹਿੰਦੀ ਸੀ ਕਿ ਪੰਥ ਤੋਂ ਛੇਕਿਆ ਹੋਇਆ ਬੰਦਾ ਸਕੱਤਰਤ ਦੇ ਵਿੱਚ ਦਾਖਲ ਨਹੀਂ ਹੋ ਸਕਦਾ। ਕੀ ਫਿਰ ਇਹ ਨਿੱਜੀ ਬਦਲੇ ਨਹੀਂ ਲਏ ਜਾ ਰਹੇ? ਦੂਸਰੀ ਗੱਲ, ਜਦੋਂ ਤੁਸੀਂ ਗੁਹਾਰ ਲਾ ਰਹੇ ਹੋ ਕਿ ਮੈਨੂੰ ਵਾਪਸ ਮੇਰਾ ਮਾਨ ਸਨਮਾਨ ਦਿੱਤਾ ਜਾਵੇ, ਇਹਦਾ ਮਤਲਬ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਤਖਤ ਸ੍ਰੀ ਪਟਨਾ ਸਾਹਿਬ ਦਾ ਦੁਬਾਰਾ jathedar ਥਾਪ ਦਿੱਤਾ ਜਾਵੇ, ਤੁਹਾਨੂੰ ਦੋਸ਼ਾਂ ਤੋਂ ਮੁਕਤ ਕਰ ਦਿੱਤਾ ਜਾਵੇ, ਤੇ ਉਹ ਵੀ ਤੁਸੀਂ ਚਾਹੁੰਦੇ ਹੋ ਕਿ ਅਕਾਲ ਤਖਤ ਦੇ jathedar ਵੱਲੋਂ ਕੀਤਾ ਜਾਵੇ, ਜੋ ਕਿ ਇਹ ਸੋਚ ਕੇ ਕਿਹਾ ਜਾ ਰਿਹਾ ਹੈ ਕਿ ਉਹ ਐਸਜੀਪੀਸੀ ਤੋਂ ਬਾਹਰ ਨਹੀਂ ਹੋਣਗੇ, ਐਸਜੀਪੀਸੀ ਤੋਂ ਬਾਹਰ ਨਹੀਂ ਹੋਣਗੇ ਮਤਲਬ ਸੁਖਬੀਰ ਸਿੰਘ ਬਾਦਲ ਦੇ ਕਹਿਣੇ ਤੋਂ ਬਾਹਰ ਨਹੀਂ ਹੋਣਗੇ, ਤਾਂ ਉਹ ਵੀ ਇੱਕ ਪਰਸਨਲ ਫੇਵਰ ਲੈਣਾ ਹੈ। ਉਹਨਾਂ ਨੇ ਇਹਨਾਂ ਤੋਂ ਕੁਛ ਉਮੀਦ ਹੈ, ਕੁਛ ਆਸ ਹੈ ਕਿ ਮੈਨੂੰ ਜੇ ਮੈਂ gianiharpreetsingh ਦੇ ਖਿਲਾਫ ਬੋਲਾਂਗਾ ਜਾਂ ਸੁਖਬੀਰ ਬਾਦਲ ਨੂੰ ਸਹੀ ਠਹਿਰਾਵਾਂਗਾ, ਇਹਨਾਂ ਦੀ ਚਾਪਲੂਸੀ ਕਰਾਂਗਾ, ਤਾਂ ਮੈਨੂੰ ਦੁਬਾਰਾ ਜਿਹੜੀ ਖੋਈ ਹੋਈ ਪਦਵੀ ਹੈ, ਮੇਰਾ ਮਾਨ ਸਨਮਾਨ ਵਾਪਸ ਦੇ ਦਿੱਤਾ ਜਾਵੇਗਾ। ਇਹ ਇਨਾਮ ਦੀ ਭਾਲ ਜਿਹੜੀ ਹੈ, ਝਾਕ ਜਿਹੜੀ ਹੈ, ਕੀ ਉਹ ਉਹਨਾਂ ਦੇ ਕੰਡਕਟ ਨੂੰ ਜੋ ਉਹ ਵਰਤਾਰਾ ਕਰ ਰਹੇ ਨੇ, ਕੀ ਉਹਨਾਂ ਨੂੰ ਉਹ ਸਹੀ ਠਹਿਰਾਉਂਦੀ ਹੈ? ਕਿਸੇ ਇੱਕ ਪਾਸੇ ਤਾਂ ਆਪਾਂ ਕਹਿੰਦੇ ਹਾਂ ਕਿ jathedar ਜਿਹੜੇ ਨੇ ਉਹ ਕਿਸੇ ਵੀ ਤਰ੍ਹਾਂ ਦੇ ਵਿਵਾਦ ਤੋਂ ਉੱਪਰ ਹੋਣੇ ਚਾਹੀਦੇ ਨੇ, ਉਹਨਾਂ ਨੇ ਪੰਥ ਨੂੰ ਸੇਧ ਦੇਣੀ ਹੈ, ਉਹਨਾਂ ਦਾ ਕਿਰਦਾਰ ਬੇਦਾਗ ਹੋਣਾ ਚਾਹੀਦਾ ਹੈ, ਲਾਸਾਨੀ ਹੋਣਾ ਚਾਹੀਦਾ ਹੈ, ਉਹਨਾਂ ਦਾ ਕੋਡ ਆਫ ਕੰਡਕਟ ਜਿਹੜਾ ਹੈ ਉਹ ਬਹੁਤ ਵਧੀਆ ਹੋਣਾ ਚਾਹੀਦਾ, ਉਹਨਾਂ ਦਾ ਆਚਰਣ ਚੰਗਾ ਹੋਣਾ ਚਾਹੀਦਾ ਹੈ। ਉੱਥੇ ਹੀ ਕਰੋੜਾਂ ਰੁਪਏ ਦਾ ਗਬਨ ਕਰਨ ਵਾਲੇ ਜਿਹੜੇ ਲੋਕ ਨੇ ਉਹ ਦੂਸਰਿਆਂ ਤੇ ਦੋਸ਼ ਲਾ ਰਹੇ ਨੇ ਇਸ ਝਾਕ ਦੇ ਵਿੱਚ ਕਿ ਸਾਨੂੰ ਇਨਾਮ ਦੇ ਰੂਪ ਦੇ ਵਿੱਚ ਦੁਬਾਰਾ ਜਥੇਦਾਰੀ ਮਿਲ ਜਾਏਗੀ। ਇਹ ਕਿੰਨਾ ਕੁ ਸਹੀ ਹੈ? ਇੱਥੇ ਫਿਰ ਸਿੱਖ ਪੰਥ ਦੇ ਵਿਦਵਾਨ ਬੁੱਧੀਜੀਵੀ ਉਹ ਕਿਉਂ ਕੋਈ ਉਂਗਲੀ ਨਹੀਂ ਉਠਾਉਂਦੇ? ਕਿਉਂ ਇਸ ਦੇ ਬਾਰੇ ਗੱਲ ਹੀ ਨਹੀਂ ਹੋ ਰਹੀ? ਕਿਉਂ ਉਹਨਾਂ ਨੂੰ ਹਰ ਚੈਨਲ ਦੇ ਵਿੱਚ ਬਿਠਾ ਕੇ ਉਹਨਾਂ ਤੋਂ ਸਿੱਖ ਮਰਿਆਦਾ ਬਾਰੇ ਪੁੱਛਿਆ ਜਾ ਰਿਹਾ ਹੈ, ਜਦੋਂ ਕਿ ਉਹ ਖੁਦ ਹੀ ਮਰਿਆਦਾ ਦਾ ਘਾਣ ਕਰਦੇ ਦਿਖਾਈ ਦਿੰਦੇ ਨੇ, ਬਾਰ-ਬਾਰ ਦਿਖਾਈ ਦਿੱਤੇ ਨੇ? ਇੱਕ ਪਾਸੇ ਆਪਾਂ ਕਹਿੰਦੇ ਹਾਂ ਕਿ ਤਖਤ ਦੇ jathedar ਜਿਹੜੇ ਨੇ ਉਹ ਦੁਨਿਆਵੀ ਅਦਾਲਤਾਂ ਦੇ ਵਿੱਚ, ਦੁਨਿਆਵੀ ਸੰਸਥਾਵਾਂ ਦੇ ਵਿੱਚ ਜਾ ਕੇ ਕੋਈ ਇਨਸਾਫ ਦੀ ਮੰਗ ਨਹੀਂ ਕਰਨਗੇ, ਉਹ ਤਾਂ ਖੁਦ ਇਨਸਾਫ ਦੇਣ ਵਾਲੇ ਲੋਕ ਨੇ। ਫਿਰ ਇਹੀ ਗਿਆਨੀ ਰਣਜੀਤ ਸਿੰਘ ਜਿਹੜੇ ਗੌਹਰੇ ਮਸਕੀਨ ਆਪਣੇ ਆਪ ਨੂੰ ਕਹਿੰਦੇ ਨੇ, ਉਹ ਅਦਾਲਤਾਂ ਵਿੱਚ ਜਾਂ ਥਾਣਿਆਂ ਵਿੱਚ ਇਸ ਭ੍ਰਿਸ਼ਟਾਚਾਰ ਦੇ ਜਿਸ ਬੰਦੇ ਨੇ ਦੋਸ਼ ਲਾਏ ਸੀ ਉਹਦੇ ਖਿਲਾਫ ਸ਼ਿਕਾਇਤ ਕਰਨ ਗਏ, ਉਹਨਾਂ ਦੇ ਖਿਲਾਫ ਪਰਚੇ ਕਰਾਉਂਦੇ ਨੇ, ਉਹ ਕਿੰਨਾ ਕੁ ਜਾਇਜ਼ ਹੈ? ਇੱਕ ਪਾਸੇ ਕਿਹਾ ਜਾ ਰਿਹਾ ਹੈ ਕਿ ਅਸੀਂ ਕਿਸੇ ਵੀ ਦੁਨਿਆਵੀ ਅਦਾਲਤ ਦੇ ਅਧੀਨ ਨਹੀਂ ਆਉਂਦੇ, ਦੂਜੇ ਪਾਸੇ ਉਹਨਾਂ ਹੀ ਅਦਾਲਤਾਂ ਤੋਂ ਜਾ ਕੇ ਤੁਸੀਂ ਇਨਸਾਫ ਮੰਗਦੇ ਹੋ, ਇਹ ਕਿੰਨਾ ਕੁ ਜਾਇਜ਼ ਹੈ? ਤੇ ਫਿਰ ਉਹੀ ਬੰਦਾ ਚੈਨਲਾਂ ਤੇ ਬੈਠ ਕੇ ਮਰਿਆਦਾ ਦੀਆਂ ਗੱਲਾਂ ਕਰਦਾ ਹੈ, ਦੂਸਰੇ ਦੇ ਉੱਤੇ ਦੋਸ਼ ਲਾਉਂਦਾ ਹੈ, ਉਂਗਲੀਆਂ ਚੁੱਕਦਾ ਹੈ, ਇਹ ਵੀ ਕਿੰਨਾ ਕੁ ਜਾਇਜ਼ ਹੈ? ਇਹਨਾਂ ਸਾਰੀਆਂ ਗੱਲਾਂ ਤੋਂ ਜੋ ਹੋਰ ਗੱਲ ਜਿਸ ਦੀ ਬਹੁਤ ਜ਼ਰੂਰਤ ਹੈ, ਜੋ ਸਮੇਂ ਦੀ ਮੰਗ ਹੈ, ਉਹ ਬਾਹਰ ਨਿਕਲ ਕੇ ਇਹੀ ਆਉਂਦੀ ਹੈ ਕਿ ਇਹਨਾਂ jathedar ਸਾਹਿਬਾਨ ਦੀਆਂ ਨਿਯੁਕਤੀਆਂ ਕਿਵੇਂ ਹੋਣ, ਕਿਹੜੇ ਮਾਪਦੰਡ ਉਸ ਟਾਈਮ ਦੇਖੇ ਜਾਣ ਜਾਂ ਵਰਤੇ ਜਾਣ ਜਦੋਂ ਇਹਨਾਂ ਦੇ ਇਸ ਪਦਵੀ ਦੇ ਉੱਤੇ ਨਿਯੁਕਤੀ ਹੁੰਦੀ ਹੈ, ਉਹ ਕਿਉਂ ਨਹੀਂ ਤੈਅ ਕੀਤੇ ਜਾ ਰਹੇ? jathedar ਵੇਦਾਂਤੀ ਵੱਲੋਂ ਇਸ ਬਾਰੇ ਇੱਕ ਹੁਕਮਨਾਮਾ ਵੀ ਜਾਰੀ ਕੀਤਾ ਗਿਆ ਸੀ, ਲੇਕਿਨ ਉਸ ਦੀ ਵੀ ਪਾਲਣਾ ਹਜੇ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨਹੀਂ ਕੀਤੀ ਗਈ। ਕੋਈ ਵੀ ਉਸ ਦੇ ਉੱਤੇ ਕਦਮ ਨਹੀਂ ਚੱਕਿਆ ਗਿਆ ਕਿ ਇਸ ਤਰ੍ਹਾਂ ਦੀਆਂ ਗਾਈਡਲਾਈਨਸ, ਰੂਪ ਰੇਖਾ ਬਣੇ ਜਿਹਦੇ ਵਿੱਚ ਗਾਈਡਲਾਈਨਸ ਦਿੱਤੀਆਂ ਜਾਣ, ਮਾਪਦੰਡ ਦਿੱਤੇ ਜਾਣ ਕਿ ਜਿਸ ਨੂੰ ਵੀ jathedar ਸਾਹਿਬਾਨ ਦੀ ਪਦਵੀ ਉੱਪਰ ਸੁਸ਼ੋਭਿਤ ਕਰਨਾ ਹੈ, ਬਿਠਾਉਣਾ ਹੈ, ਉਹ ਆਹ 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 ਚਾਰ ਪੰਜ ਦਸ ਘੱਟੋ ਘੱਟ ਜਿਹੜੀਆਂ ਨੇ ਸ਼ਰਤਾਂ ਨੂੰ ਪੂਰੀਆਂ ਕਰਦਾ ਹੋਵੇ। ਇਸ ਤਰ੍ਹਾਂ ਦਾ ਕ੍ਰਾਈਟੀਰੀਆ ਕਿਉਂ ਨਹੀਂ ਲੋਕਾਂ ਦੇ ਸਾਹਮਣੇ ਰੱਖਿਆ ਜਾਂਦਾ? ਦੂਸਰਾ, ਜੇ ਉਹਨਾਂ ਨੂੰ ਪਦਵੀ ਤੋਂ ਲਾਹੁਣਾ ਵੀ ਹੈ, ਉਸ ਤੇ ਵੀ ਕੋਈ ਨਾ ਕੋਈ ਮਾਪਦੰਡ ਜ਼ਰੂਰ ਤੈਅ ਕੀਤੇ ਜਾਣੇ ਚਾਹੀਦੇ ਹਨ। ਜਿਵੇਂ ਹੁਣ ਵੀ ਮੌਜੂਦਾ ਕੰਟਰੋਵਰਸੀ ਹੈ ਕਿ jathedar ਤਖਤ ਸ੍ਰੀ ਦਮਦਮਾ ਸਾਹਿਬ ਦੇ gianiharpreetsingh ਦੀ ਜਾਂਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਵੱਲੋਂ ਜੋ ਕਮੇਟੀ ਥਾਪੀ ਗਈ ਹੈ, ਜਿਹਦੇ ਵਿੱਚ ਅਕਾਲੀ ਦਲ ਦੇ jathedar ਜਾਂ ਸੁਖਬੀਰ ਬਾਦਲ ਦੇ ਰਿਸ਼ਤੇਦਾਰਾਂ ਨੂੰ ਲਾਇਆ ਗਿਆ ਹੈ, ਜਿਨ੍ਹਾਂ ਨੂੰ ਕਦੇ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਖੁਦ ਸਜ਼ਾ ਦੇ ਚੁੱਕੇ ਨੇ, ਉਹ ਕਿੰਨਾ ਕੁ ਜਾਇਜ਼ ਹੈ? ਜੋ ਪਹਿਲਾਂ ਹੀ ਕੋਈ ਖਾਰ ਰੱਖਦਾ ਹੈ ਜਾਂ ਇਸ ਤਰ੍ਹਾਂ ਦਾ ਮਨਸ਼ਾ ਰੱਖਦਾ ਹੈ ਜਾਂ ਇਸ ਤਰ੍ਹਾਂ ਦੀ ਉਹਦੀ ਮਾਨਸਿਕ ਅਵਸਥਾ ਹੈ ਕਿ ਉਸ ਨੂੰ ਪਹਿਲਾਂ ਕਦੇ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਸਜ਼ਾ ਮਿਲੀ ਹੈ, ਅੱਜ ਉਸ ਨੂੰ ਹੀ ਤੁਸੀਂ jathedar ਹਰਪ੍ਰੀਤ ਸਿੰਘ ਦੀ ਜਾਂਚ ਲਈ ਲਾ ਰਹੇ ਹੋ, ਇਹ ਕਿੰਨਾ ਕੁ ਜਾਇਜ਼ ਹੈ, ਇਹ ਕਿੰਨਾ ਕੁ ਮਰਿਆਦਿਤ ਹੈ? ਇਹ ਸਾਰੀਆਂ ਚੀਜ਼ਾਂ ਦੇ ਉੱਤੇ ਸਵਾਲ ਜ਼ਰੂਰ ਉੱਠ ਰਹੇ ਨੇ। ਲੇਕਿਨ ਇਸ ਗਿਆਨੀ ਰਣਜੀਤ ਸਿੰਘ ਬਾਰੇ ਕੋਈ ਵੀ ਸਾਹਮਣੇ ਆ ਕੇ ਗੱਲ ਕਰਨ ਨੂੰ ਤਿਆਰ ਨਹੀਂ, ਕੋਈ ਵੀ ਜੋ ਉਹਨਾਂ ਤੇ ਦੋਸ਼ ਲੱਗੇ ਨੇ ਉਹਨਾਂ ਬਾਰੇ ਗੱਲ ਨਹੀਂ ਕਰ ਰਿਹਾ, ਕੋਈ ਇਹ ਨਹੀਂ ਮੀਡੀਆ ਦੇ ਵਿੱਚ ਆ ਕੇ ਕਹਿ ਰਿਹਾ, ਸੋਸ਼ਲ ਮੀਡੀਆ ਦੇ ਵਿੱਚ ਆ ਕੇ ਕਹਿ ਰਿਹਾ ਕਿ ਇਸ ਤਰ੍ਹਾਂ ਦੀਆਂ ਜੋ ਸਰਕਸ ਜਾਂ ਤਮਾਸ਼ਾ ਅਸੀਂ ਚਲਾਇਆ ਹੋਇਆ, ਜਿੱਥੇ ਇੱਕ ਦੂਜੇ ਦੇ ਉੱਪਰ ਦੋਸ਼ ਮੜ੍ਹੇ ਜਾ ਰਹੇ ਨੇ, ਚਿੱਕੜ ਸਿੱਟਿਆ ਜਾ ਰਿਹਾ ਹੈ, ਕਮ ਸੇ ਕਮ ਬੰਦਾ ਤਾਂ ਉਹ ਸਾਹਮਣੇ ਲੈ ਕੇ ਆਓ ਜਿਸ ਦੇ ਖੁਦ ਉੱਪਰ ਕੋਈ ਵੀ ਦੋਸ਼ ਨਾ ਲੱਗਿਆ ਹੋਵੇ, ਜਿਸ ਦਾ ਕਿਰਦਾਰ ਪਾਕ ਸਾਫ਼ ਹੋਵੇ। ਫਿਰ ਜੇ ਉਹ ਉਸ ਤਰ੍ਹਾਂ ਦੇ ਵਿਅਕਤੀ ਤੋਂ ਤੁਸੀਂ ਉਂਗਲਾਂ ਉਠਵਾਉਂਦੇ ਹੋ, ਸ਼ਾਇਦ ਲੋਕਾਂ ਦੇ ਵਿੱਚ ਭਰੋਸਾ ਬਣੇ, ਯਕੀਨ ਬਣੇ ਕਿ ਹਾਂ, ਜੋ ਦੋਸ਼ ਲਾਏ ਜਾ ਰਹੇ ਨੇ ਉਸ ਵਿਅਕਤੀ ਉੱਪਰ ਉਹ ਸਹੀ ਹਨ। ਪਰ ਖੁਦ ਹੀ ਦੋਸ਼ਾਂ ਦੇ ਵਿੱਚ ਘਿਰੇ ਹੋਏ, ਉਹ ਵੀ ਪੈਸਿਆਂ ਦੇ ਗਬਨ ਕਰਨ ਦੇ ਦੋਸ਼ਾਂ ਦੇ ਵਿੱਚ, ਜੋ ਤਖਤ ਸਾਹਿਬਾਨ ਤੇ ਭੇਟਾਂ ਆਈਆਂ ਨੇ ਉਹਨਾਂ ਨੂੰ ਵਿੱਚ ਹੇਰਾ ਫੇਰੀ ਕਰਨ ਦੇ ਵਿੱਚ, ਉਹਨਾਂ ਨੂੰ ਬਦਲ ਕੇ ਰੱਖਣ ਦੇ ਵਿੱਚ ਕਰੋੜਾਂ ਰੁਪਏ ਖਾ ਜਾਣ ਦੇ ਦੋਸ਼ਾਂ ਦੇ ਅਧੀਨ ਬੰਦਾ, ਔਰ ਜਿਹੜਾ ਆਪਣੇ ਨਾਮ ਦੇ ਪਿੱਛੇ ਮਸਕੀਨ ਸ਼ਬਦ ਵਰਤਦਾ ਹੈ ਕਿ ਸਭ ਤੋਂ ਗਰੀਬ ਇਨਸਾਨ, ਤੇ ਪੈਸੇ ਭ੍ਰਸ਼ਟਾਚਾਰ ਕਰਨ ਦੇ ਉਸ ਉੱਪਰ ਦੋਸ਼ ਲੱਗੋ ਹੋਣ, ਇਹੋ ਜਿਹੇ ਵਿਅਕਤੀ ਨੂੰ ਕੀ ਹੱਕ ਹੈ ਕਿ ਆਪ ਖੁਦ ਪਾਕ ਸਾਫ਼ ਹੋਣ ਤੋਂ ਪਹਿਲਾਂ ਉਹ ਕਿਸੇ ਹੋਰ ਬੰਦੇ ਦੇ ਉੱਤੇ, ਕਿਸੇ ਹੋਰ ਵਿਅਕਤੀ ਦੇ ਉੱਤੇ ਦੋਸ਼ ਮੜ੍ਹੇ? ਇਹ ਸਾਰੇ ਪੰਥ ਨੂੰ ਸੋਚਣਾ ਚਾਹੀਦਾ ਹੈ, ਵਿਚਾਰ ਕਰਨਾ ਚਾਹੀਦਾ ਹੈ। ਇਸੇ ਸ਼ਬਦਾਂ ਦੇ ਨਾਲ ਤੁਹਾਡੇ ਸਾਰਿਆਂ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।